ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਜੋ ਕਿਸਾਨਾਂ ਨਾਲ ਟਕਰਾਊਗਾ, ਜੋ ਕਿਸਾਨਾਂ
ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, Bharti Kisan Union Khosa, Bharti Kisan Union Khosa, Bharti Kisan Union Khosa, Bharti Kisan Union Khosa
ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ।
ਰੋਲ ਜੀ, ਦਿਓ ਜਾਣਕਾਰੀ ਜੀ, ਅੱਜ ਧਰਨੇ ਤੇ ਜਾ ਰਹੇ।
ਅੱਜ ਜਿਹੜਾ chandigarh ਧਰਨਾ ਜੀ, ਇਹ punjab ਗਵਰਨਮੈਂਟ ਦੇ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਦੇ ਨਾਲ ਅਸੀਂ ਜਿਹੜੀਆਂ ਮੰਗਾਂ ਰੱਖੀਆਂ ਸੀਗੀਆਂ, ਮੇਨ ਮੰਗਾਂ ਜਿਹੜੀਆਂ ਜੀ ਝੋਨੇ ਦੀ ਪ੍ਰੋਬਲਮ ਦੀ ਹੈ ਜਾਂ ਬਿਜਲੀ ਦੀ ਪ੍ਰੋਬਲਮ ਸੀਗੀ। ਬਿਜਲੀ ਦੇ ਜਿਹੜਾ ਵੱਡਾ ਇਹਨਾਂ ਦਾ ਇੱਕ ਹੈਗਾ ਜੀ 5500 ਰੁਪਈਆ ਪਰ ਪਾਵਰ ਦੇ ਨਾਲ, ਇਹ ਕਹਿੰਦੇ ਆ ਵੀ ਸਾਡੀ ਮੰਗ ਸੀ ਵੀ 1200 ਰੁਪਈਆ, ਤੇ ਹਰ ਸਰਕਾਰ 1200 ਰੁਪਈਆ ਲੈ ਕੇ ਸੀਜ਼ਨ ਦੇ ਵਿੱਚ ਆਣ ਕੇ ਮੋਟਰਾਂ ਦੀ ਪਾਵਰ ਵਧਾਉਂਦੀ ਆ, ਤੇ ਇਹਨਾਂ ਨੇ ਆਖਿਆ ਵੀ 5500 ਤੋਂ 4500 ਤੋਂ ਘੱਟ ਅਸੀਂ ਕਰ ਨਹੀਂ ਸਕਦੇ। ਇਹਦੇ ਤੋਂ ਬਾਅਦ ਜੋ ਮੂੰਗੀ ਦਾ ਤੇ ਜਿਹੜਾ ਮੰਨ ਲਓ ਇਹਨਾਂ ਨੇ ਕਿਹਾ ਐਮਐਸਪੀ ਦੇਵਾਂਗੇ ਮੱਕੀ ਦੀ ਤੇ ਮੂੰਗੀ ਤੇ, ਪਰ ਕਹਿ ਦਿੱਤਾ, ਪਰ ਹਜੇ ਜਿੰਨਾ ਚਿਰ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਅਸੀਂ ਕੀ ਵਿਸ਼ਵਾਸ ਕਰ ਸਕਦੇ ਹਾਂ? ਅਸੀਂ ਤਾਂ ਉਹਨਾਂ ਦੇ ਕਹਿਣ ਤੇ ਮੂੰਗੀ ਵੀ ਬੀਜ ਦਿੱਤੀ, ਮੱਕੀ ਵੀ ਬੀਜ ਦਿੱਤੀ, ਪਰ ਲੇਕਿਨ ਹਜੇ ਤੱਕ ਸਰਕਾਰ ਨੇ ਨੋਟਿਸ ਨਹੀਂ ਜਾਰੀ, ਨੋਟੀਫਿਕੇਸ਼ਨ ਜਾਰੀ ਕੀਤਾ। ਜਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਕੀ ਦੁਬਾਰਾ ਵੀ ਇਹ ਚੱਕੂਗੀ ਸਾਡੇ ਉੱਤੇ ਐਮਐਸਪੀ ਤੇ ਚੱਕੂਗਾ ਕਿ ਸੈਂਟਰ ਮੁੱਕਰਦਾ ਰਿਹਾ, ਹੁਣ punjab ਗਵਰਨਮੈਂਟ ਮੁੱਕਰ ਜੂਗੀ। ਇਸ ਲਈ ਕਰਕੇ ਜਿਹੜੀ ਆ ਵੀ ਮੰਗਾਂ ਉਸਨੇ ਸਾਨੂੰ ਕਿਹਾ ਸੀ ਵੀ ਉਸ ਤੋਂ ਬਾਅਦ ਤੁਹਾਡੇ 10 ਦਿਨ ਬਾਅਦ ਮੀਟਿੰਗ ਲੈ ਕੇ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਲੇਕਿਨ ਹਜੇ ਤੱਕ ਸਰਕਾਰ ਨੇ ਸਾਨੂੰ ਕੋਈ ਕਾਲ ਨਹੀਂ ਦਿੱਤੀ, ਕੋਈ ਸਾਡੇ ਨਾਲ ਸੰਪਰਕ ਨਹੀਂ ਕੀਤਾ। ਇਸ ਲਈ ਅਸੀਂ ਉਹਨਾਂ ਦੀ ਮੂੰਹ ਦੇਖ ਕੇ ਸਰਕਾਰ ਵੱਲ ਅੱਜ ਅਸੀਂ ਧਰਨਾ ਲਾਉਣ ਜਾ ਰਹੇ ਹਾਂ। ਪੱਕਾ ਧਰਨਾ ਲੱਗੂਗਾ। ਜਿੰਨਾ ਚਿਰ ਸਾਡੀਆਂ ਮੰਗਾਂ ਜੋ ਮਸਲੇ ਸਾਡੇ ਹੈਗੇ punjab ਦੇ ਨਹੀਂ ਹੁੰਦੇ, ਓਨਾ ਚਿਰ ਸਾਡਾ ਪੱਕਾ ਧਰਨਾ ਚੱਲੂਗਾ।
chandigarh 'ਚ ਪੱਕਾ ਮੋਰਚਾ ਲਾਉਣ ਜਾ ਰਹੀ ਜਥੇਬੰਦੀ, ਕੀ ਮੰਗਾਂ ਨੇ, ਕਿਉਂ ਲਾਉਣਾ ਪਿਆ ਅੱਜ ਮੋਰਚਾ?
ਦੇਖੋ ਜੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ 17 ਅਪ੍ਰੈਲ ਨੂੰ, ਉਹਦੇ ਵਿੱਚ ਅਸੀਂ 34 ਮੰਗਾਂ ਰੱਖੀਆਂ ਸੀਗੀਆਂ। ਜਿਹੜੀਆਂ ਸਾਡੀਆਂ ਮੇਜਰ ਮੰਗਾਂ ਸੀਗੀਆਂ, ਜਿਹੜੀ ਝੋਨੇ ਦੀ ਲਵਾਈ ਤੇ ਬਿਜਲੀ ਦੇ ਪ੍ਰਬੰਧ ਤੇ ਕਣਕ ਦਾ ਬੋਨਸ ਵੀ ਇਹਦੇ ਬਾਬਤ ਅਸੀਂ ਪੂਰਾ ਬਹਿਸ ਕੀਤੀ ਸੀਗੀ ਵੀ ਸਾਨੂੰ ਇਸ ਬਾਬਤ ਨਿਰਣਾ ਦਿਓ, ਬੋਨਸ ਦਾ ਪੱਕਾ ਹੱਲ ਕਰੋ ਸਾਡਾ, ਕਿਉਂਕਿ ਕਣਕ ਦਾ ਜਿਹੜਾ ਝਾੜ ਸੀ ਬਹੁਤ ਘੱਟ ਨਿਕਲਿਆ ਤੇ ਕਿਸਾਨਾਂ ਨੂੰ ਕੁਛ ਨਾ ਕੁਛ ਰਾਹਤ ਮਿਲਣੀ ਚਾਹੀਦੀ। ਉਹ ਤੇ ਸਰਕਾਰ ਨੇ ਸਾਡੇ ਨਾਲ ਸਹਿਮਤੀ ਬਣਾਈ ਸੀ ਵੀ ਅਸੀਂ 10 ਦਿਨਾਂ ਦੇ ਅੰਦਰ ਤੁਹਾਨੂੰ ਮੀਟਿੰਗ ਵੀ ਦੇਵਾਂਗੇ ਤੇ ਅਸੀਂ ਜਿਹੜਾ ਬੋਨਸ ਦਾ ਅਨਾਉਂਸ ਉਹ ਟੈਲੀਵਿਜ਼ਨ ਰਾਹੀਂ ਕਰ ਦਾਂਗੇ, ਤੁਸੀਂ ਘਰੇ ਬੈਠੇ ਸੁਣ ਲਓਗੇ। ਸਾਡੇ ਚਿੱਤ 'ਚ ਬੜਾ ਵੱਡਾ ਵਿਸ਼ਵਾਸ ਸੀ। ਉਸ ਤੋਂ ਬਾਅਦ ਕੀ ਹੋਇਆ ਵੀ ਸਾਨੂੰ ਵਿੱਚ ਵੀ ਨਹੀਂ ਲਿਆ ਗਿਆ ਤੇ ਜੂਨ ਤਿਆਰ ਕਰਕੇ ਝੋਨਾ ਲਾਉਣ ਦੇ 22 ਸਾਡੀ ਤਰੀਕ ਰੱਖਤੀ ਮੋਗਾ ਜ਼ਿਲ੍ਹੇ ਦੀ, ਉਸ ਤੋਂ ਬਾਅਦ 24 ਦੂਜੇ ਜ਼ਿਲ੍ਹੇ ਦੀ ਰੱਖਤੀ, ਸੰਗਰੂਰ ਦੀ ਰੱਖਤੀ 20 ਤਰੀਕ।
ਖੋਸਾ ਸਾਹਿਬ, ਲੱਗਦਾ ਨਹੀਂ ਜੇ 22 ਜੂਨ ਮੋਗੇ ਨੂੰ ਦਿੱਤੀ ਹੈ ਤਾਂ ਉਹ ਝੋਨਾ ਸੈੱਲ ਚ ਆਊਗਾ ਜਦੋਂ ਵੱਢਿਆ ਜਾਊ?
ਦੇਖੋ ਜੀ, ਅਸੀਂ ਝੋਨਾ ਤਾਂ 10 ਤਰੀਕ ਤੋਂ ਸ਼ੁਰੂ ਕਰ ਦੇਣਾ। ਸਰਕਾਰ ਨੂੰ ਅਸੀਂ ਦੇਤਾ ਵੀ ਅਸੀਂ 10 ਨੂੰ ਝੋਨਾ ਸ਼ੁਰੂ ਕਰ ਦੇਣਾ, ਕਿਹੜਾ ਮਰਜ਼ੀ ਮਹਿਕਮਾ ਰੋਕ ਲਵੇ ਸਾਨੂੰ, ਆ ਕੇ ਸਾਨੂੰ ਕੈਦਾਂ ਕਰ ਦੇਣ, ਸਾਨੂੰ ਫੜ ਲੈਣ, ਕਿਉਂਕਿ ਜੇ ਅਸੀਂ 22 ਨੂੰ ਝੋਨਾ ਲਾਉਣੇ ਆ, ਸਾਨੂੰ ਸੈੱਲ ਆ ਜਾਣ, ਸਾਨੂੰ ਮੰਡੀਆਂ 'ਚ ਧਰਨੇ ਲਾਉਣੇ ਪੈਣੇ, ਤੂੰ ਬਾਹਲੇ ਧਰਨੇ ਲਾਉਣੇ ਪੈਣਗੇ, ਨਾਲੇ ਸਾਡੀ ਫਸਲ ਬਰਬਾਦ ਹੋਊਗੀ ਮੰਡੀਆਂ 'ਚ ਪਈ। ਅੱਜ ਤਾਂ ਅਸੀਂ ਬਰਬਾਦ ਹੁੰਦੇ, ਫਿਰ ਸਾਡੀ ਫਸਲ ਵੀ ਬਰਬਾਦ ਹੋਊਗੀ, ਦੋ ਕੰਮ ਹੋ ਜਾਣੇ ਨੇ, ਅੱਜ ਇੱਕ ਕੰਮ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ?
ਮੰਗਾਂ ਨਹੀਂ ਮੰਨਦੀ ਤੇ ਅੱਜ ਅਸੀਂ ਜਿਹੜਾ chandigarh ਧਰਨਾ ਲਾਉਣਾ, ਇਹ ਅਣਮਿੱਥੇ ਸਮੇਂ ਲਈ ਲਾਵਾਂਗੇ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਅਸੀਂ ਮੈਦਾਨ ਖਾਲੀ ਨਹੀਂ ਛੱਡਣਾ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।
ਸਾਡੇ ਹੱਕ, ਸਾਡੇ ਹੱਕ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ। ਜੋ ਕਿਸਾਨਾਂ ਨਾਲ ਟਕਰਾਊਗਾ, ਜੋ ਕਿਸਾਨਾਂ
ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ, ਭਾਰਤੀ ਕਿਸਾਨ ਯੂਨੀਅਨ ਖੋਸਾ, ਭਾਰਤੀ ਕਿਸਾਨ ਯੂਨੀਅਨ ਖੋਸਾ।
ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ। ਸਾਡੇ ਹੱਕ, ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਸਾਡੇ ਹੱਕ।
ਰੋਲ ਜੀ, ਦਿਓ ਜਾਣਕਾਰੀ ਜੀ, ਅੱਜ ਧਰਨਾ ਤੇ ਜਾ ਰਹੇ।
ਅੱਜ ਜਿਹੜਾ chandigarh ਧਰਨਾ ਜੀ, ਇਹ ਪੰਜਾਬ ਗਵਰਨਮੈਂਟ ਦੇ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਦੇ ਨਾਲ ਅਸੀਂ ਜਿਹੜੀਆਂ ਮੰਗਾਂ ਰੱਖੀਆਂ ਸੀਗੀਆਂ, ਮੇਨ ਮੰਗਾਂ ਜਿਹੜੀਆਂ ਝੋਨੇ ਦੀ ਪ੍ਰੋਬਲਮ ਦੀ ਆ ਜਾਂ ਬਿਜਲੀ ਦੀ ਪ੍ਰੋਬਲਮ ਸੀਗੀ, ਬਿਜਲੀ ਦੇ ਜਿਹੜਾ ਵੱਡਾ ਇਹਨਾਂ ਦਾ ਇੱਕ ਹੈਗਾ ਜੀ 5500 ਰੁਪਈਆ ਪਰ ਪਾਵਰ ਦੇ ਨਾਲ। ਇਹ ਕਹਿੰਦੇ ਆ ਵੀ ਸਾਡੀ ਮੰਗ ਸੀ ਵੀ 1200 ਰੁਪਈਆ, ਕਿ ਹਰ ਸਰਕਾਰ 1200 ਰੁਪਈਆ ਲੈ ਕੇ ਸੀਜ਼ਨ ਦੇ ਵਿੱਚ ਆਣ ਕੇ ਮੋਟਰਾਂ ਦੀ ਪਾਵਰ ਵਧਾਉਂਦੀ ਆ, ਤੇ ਇਹਨਾਂ ਨੇ ਆਖਿਆ ਵੀ 5500 ਤੋਂ 4500 ਤੋਂ ਘੱਟ ਅਸੀਂ ਕਰ ਨਹੀਂ ਸਕਦੇ। ਇਹਦੇ ਤੋਂ ਬਾਅਦ ਜੋ ਮੂੰਗੀ ਦਾ ਤੇ ਜਿਹੜਾ ਮੰਨ ਲਓ ਇਹਨਾਂ ਨੇ ਕਿਹਾ ਐਮਐਸਪੀ ਦੇਵਾਂਗੇ ਮੱਕੀ ਦੀ ਤੇ ਮੂੰਗੀ ਤੇ, ਪਰ ਕਹਿ ਦਿੱਤਾ, ਪਰ ਹਜੇ ਜਿੰਨਾ ਚਿਰ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਅਸੀਂ ਕੀ ਵਿਸ਼ਵਾਸ ਕਰ ਸਕਦੇ ਹਾਂ? ਅਸੀਂ ਤਾਂ ਉਹਨਾਂ ਦੇ ਕਹਿਣ ਤੇ ਮੂੰਗੀ ਵੀ ਬੀਜ ਦਿੱਤੀ, ਮੱਕੀ ਵੀ ਬੀਜ ਦਿੱਤੀ, ਪਰ ਲੇਕਿਨ ਹਜੇ ਤੱਕ ਸਰਕਾਰ ਨੇ ਨੋਟਿਸ ਨਹੀਂ ਜਾਰੀ, ਨੋਟੀਫਿਕੇਸ਼ਨ ਜਾਰੀ ਕੀਤਾ। ਜਦੋਂ ਨੋਟੀਫਿਕੇਸ਼ਨ ਜਾਰੀ ਕੀਤਾ ਕੀ ਦੁਬਾਰਾ ਵੀ ਇਹ ਚੱਕੂਗੀ ਸਾਡੇ ਉੱਤੇ ਐਮਐਸਪੀ ਤੇ ਚੱਕੂਗਾ ਕਿ ਸੈਂਟਰ ਮੁੱਕਰਦਾ ਰਿਹਾ, ਹੁਣ ਪੰਜਾਬ ਗਵਰਨਮੈਂਟ ਮੁੱਕਰ ਜੂਗੀ। ਇਸ ਲਈ ਕਰਕੇ ਜਿਹੜੀ ਆ ਵੀ ਮੰਗਾਂ ਉਸਨੇ ਸਾਨੂੰ ਕਿਹਾ ਸੀ ਵੀ ਉਸ ਤੋਂ ਬਾਅਦ ਤੁਹਾਡੇ 10 ਦਿਨ ਬਾਅਦ ਮੀਟਿੰਗ ਲੈ ਕੇ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਲੇਕਿਨ ਹਜੇ ਤੱਕ ਸਰਕਾਰ ਨੇ ਸਾਨੂੰ ਕੋਈ ਕਾਲ ਨਹੀਂ ਦਿੱਤੀ, ਕੋਈ ਸਾਡੇ ਨਾਲ ਸੰਪਰਕ ਨਹੀਂ ਕੀਤਾ। ਇਸ ਲਈ ਅਸੀਂ ਉਹਨਾਂ ਦੀ ਮੂੰਹ ਦੇਖ ਕੇ ਸਰਕਾਰ ਵੱਲ ਅੱਜ ਅਸੀਂ ਧਰਨਾ ਲਾਉਣ ਜਾ ਰਹੇ ਹਾਂ। ਪੱਕਾ ਧਰਨਾ ਲੱਗੂਗਾ। ਜਿੰਨਾ ਚਿਰ ਸਾਡੀਆਂ ਮੰਗਾਂ ਜੋ ਮਸਲੇ ਸਾਡੇ ਹੈਗੇ ਪੰਜਾਬ ਦੇ ਨਹੀਂ ਹੁੰਦੇ, ਓਨਾ ਚਿਰ ਸਾਡਾ ਪੱਕਾ ਧਰਨਾ ਚੱਲੂਗਾ।
Chandigarh ਚ ਪੱਕਾ ਮੋਰਚਾ ਲਾਉਣ ਜਾ ਰਹੀ ਜਥੇਬੰਦੀ, ਕੀ ਮੰਗਾਂ ਨੇ, ਕਿਉਂ ਲਾਉਣਾ ਪਿਆ ਅੱਜ ਮੋਰਚਾ?
ਦੇਖੋ ਜੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ 17 ਅਪ੍ਰੈਲ ਨੂੰ, ਉਹਦੇ ਵਿੱਚ ਅਸੀਂ 34 ਮੰਗਾਂ ਰੱਖੀਆਂ ਸੀਗੀਆਂ। ਜਿਹੜੀਆਂ ਸਾਡੀਆਂ ਮੇਜਰ ਮੰਗਾਂ ਸੀਗੀਆਂ, ਜਿਹੜੀ ਝੋਨੇ ਦੀ ਲਵਾਈ ਤੇ ਬਿਜਲੀ ਦੇ ਪ੍ਰਬੰਧ ਤੇ ਕਣਕ ਦਾ ਬੋਨਸ, ਵੀ ਇਹਦੇ ਬਾਬਤ ਅਸੀਂ ਪੂਰਾ ਬਹਿਸ ਕੀਤੀ ਸੀਗੀ ਵੀ ਸਾਨੂੰ ਇਸ ਬਾਬਤ ਨਿਰਣਾ ਦਿਓ, ਬੋਨਸ ਦਾ ਪੱਕਾ ਹੱਲ ਕਰੋ ਸਾਡਾ, ਕਿਉਂਕਿ ਕਣਕ ਦਾ ਜਿਹੜਾ ਝਾੜ ਸੀ ਬਹੁਤ ਘੱਟ ਨਿਕਲਿਆ ਤੇ ਕਿਸਾਨਾਂ ਨੂੰ ਕੁਛ ਨਾ ਕੁਛ ਰਾਹਤ ਮਿਲਣੀ ਚਾਹੀਦੀ। ਉਹ ਤੇ ਸਰਕਾਰ ਨੇ ਸਾਡੇ ਨਾਲ ਸਹਿਮਤੀ ਬਣਾਈ ਸੀ ਵੀ ਅਸੀਂ 10 ਦਿਨਾਂ ਦੇ ਅੰਦਰ ਤੁਹਾਨੂੰ ਮੀਟਿੰਗ ਵੀ ਦੇਵਾਂਗੇ ਤੇ ਅਸੀਂ ਜਿਹੜਾ ਬੋਨਸ ਦਾ ਅਨਾਉਂਸ ਟੈਲੀਵਿਜ਼ਨ ਰਾਹੀਂ ਕਰ ਦਿਆਂਗੇ, ਤੁਸੀਂ ਘਰੇ ਬੈਠੇ ਸੁਣ ਲਓ। ਸਾਡੇ ਚਿੱਤ 'ਚ ਬੜਾ ਵੱਡਾ ਵਿਸ਼ਵਾਸ ਸੀ। ਉਸ ਤੋਂ ਬਾਅਦ ਕੀ ਹੋਇਆ ਵੀ ਸਾਨੂੰ ਵਿੱਚ ਵੀ ਨਹੀਂ ਲਿਆ ਗਿਆ ਤੇ ਜ਼ੋਨ ਤਿਆਰ ਕਰਕੇ ਝੋਨਾ ਲਾਉਣ ਦੇ 22 ਸਾਡੀ ਤਰੀਕ ਰਾਤੀ ਮੋਗਾ ਜ਼ਿਲ੍ਹੇ ਦੀ, ਉਸ ਤੋਂ ਬਾਅਦ 24 ਦੂਜੇ ਜ਼ਿਲ੍ਹੇ ਦੀ ਰਾਤੀ, ਸੰਗਰੂਰ ਦੀ ਰਾਤੀ 20 ਤਰੀਕ।
ਖੋਸਾ ਸਾਹਿਬ, ਲੱਗਦਾ ਨਹੀਂ ਜੇ 22 ਜੂਨ ਮੋਗੇ ਨੂੰ ਦਿੱਤੀ ਹੈ ਤਾਂ ਉਹ ਝੋਨਾ ਸੈੱਲ ਚ ਆਊਗਾ ਜਦੋਂ ਵੱਢਿਆ ਜਾਊ?
ਦੇਖੋ ਜੀ, ਅਸੀਂ ਝੋਨਾ ਤਾਂ 10 ਤਰੀਕ ਨੂੰ ਸ਼ੁਰੂ ਕਰ ਦੇਣਾ। ਸਰਕਾਰ ਨੂੰ ਅਸੀਂ ਦੇਤਾ ਵੀ ਅਸੀਂ 10 ਨੂੰ ਝੋਨਾ ਸ਼ੁਰੂ ਕਰ ਦੇਣਾ, ਕਿਹੜਾ ਮਰਜ਼ੀ ਮਹਿਕਮਾ ਰੋਕ ਲਵੇ ਸਾਨੂੰ, ਆ ਕੇ ਸਾਨੂੰ ਕੈਦਾਂ ਕਰ ਦੇਣ, ਸਾਨੂੰ ਫੜ ਲੈਣ, ਕਿਉਂਕਿ ਜੇ ਅਸੀਂ 22 ਨੂੰ ਝੋਨਾ ਲਾਉਣੇ ਆ, ਸਾਨੂੰ ਸੈੱਲ ਆ ਜਾਣ, ਸਾਨੂੰ ਮੰਡੀਆਂ 'ਚ ਧਰਨੇ ਲਾਉਣੇ ਪੈਣੇ, ਤੂੰ ਬਾਹਲੇ ਧਰਨੇ ਲਾਉਣੇ ਪੈਣਗੇ, ਨਾਲੇ ਸਾਡੀ ਫਸਲ ਬਰਬਾਦ ਹੋਊਗੀ ਮੰਡੀਆਂ 'ਚ ਪਈ। ਅੱਜ ਤਾਂ ਅਸੀਂ ਬਰਬਾਦ ਹੁੰਦੇ, ਫਿਰ ਸਾਡੀ ਫਸਲ ਵੀ ਬਰਬਾਦ ਹੋਊਗੀ, ਦੋ ਕੰਮ ਹੋ ਜਾਣੇ ਨੇ, ਅੱਜ ਇੱਕ ਕੰਮ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ?
ਮੰਗਾਂ ਨਹੀਂ ਬਣਦੀ ਤੇ ਅੱਜ ਅਸੀਂ ਜਿਹੜਾ chandigarh ਧਰਨਾ ਲਾਉਣਾ, ਇਹ ਅਣਮਿੱਥੇ ਸਮੇਂ ਲਈ ਲਾਵਾਂਗੇ, ਜਿੰਨੀ ਦੇਰ ਤੱਕ ਸਾਡੇ।